ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜਗਤਾਰ ਸਿੰਘ ਰੰਧਾਵਾ, ਤੁਸੀਂ ਦੇਖ ਰਹੇ ਹੋ Lokbani Punjabi TV. ਅ, ਸੰਗਤ ਜੀ, ਤੁਸੀਂ ਪਿਛਲੇ ਕਈ ਦਿਨਾਂ ਤੋਂ ਦੇਖ ਰਹੇ ਹੋ ਕਿ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਵਿਖੇ ਕਈ ਤਰ੍ਹਾਂ ਦੇ ਪ੍ਰੋਗਰਾਮ ਚੱਲ ਰਹੇ ਨੇ। ਪਹਿਲਾਂ ਇੱਥੇ ਪ੍ਰੋਗਰਾਮ ਚੱਲਿਆ ਸੀਗਾ ਆਪਣਾ ਜਾਪ ਕਰਵਾਉਣ ਦਾ ਸ੍ਰੀ ਸੁਖਮਨੀ ਸਾਹਿਬ ਜੀ ਦਾ, ਜਿਨ੍ਹਾਂ ਦੇ ਭੋਗ ਪੈ ਚੁੱਕੇ ਨੇ। ਉਸ ਤੋਂ ਬਾਅਦ ਸ੍ਰੀ ਅਖੰਡ ਪਾਠ ਸਾਹਿਬ ਅ, ਸਾਹਿਬ ਜੀ ਪ੍ਰਕਾਸ਼ ਕਰਵਾਏ ਹੋਏ ਨੇ, ਜਿਨ੍ਹਾਂ ਦੇ ਕੱਲ੍ਹ ਨੂੰ ਭੋਗ ਪੈਣਗੇ ਜੀ। ਤੇ ਇਸ ਦੇ ਨਾਲ ਹੀ ਇੱਕ ਤੀਸਰਾ ਪ੍ਰੋਗਰਾਮ ਚੱਲ ਰਿਹਾ ਜੀ ਦਸਤਾਰ ਸਿਖਲਾਈ ਦਾ, ਜਿਹਦੇ ਵਿੱਚ ਬੱਚਿਆਂ ਨੂੰ ਦਸਤਾਰ ਸਜਾਉਣ ਦੀ ਸਿਖਲਾਈ ਦਿੱਤੀ ਜਾ ਰਹੀ ਹੈ ਜੀ। ਸਾਡੇ ਨਾਲ ਨੇ ਉਹ ਬਾਈ ਜਿਹੜੇ ਟ੍ਰੇਨਿੰਗ ਦੇ ਰਹੇ ਨੇ ਤੇ ਪੂਰੀ ਜਾਣਕਾਰੀ ਦੇਣਗੇ ਜੀ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਆਂਗੇ ਪਿੰਡ ਹੇੜੀਕੇ ਦੀ ਸਮੂਹ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਦੇ ਉੱਦਮ ਸਦਕਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸੱਤ ਦਿਨ ਦਾ ਦਸਤਾਰ ਸਿਖਲਾਈ ਕੈਂਪ ਇਹਨਾਂ ਵੱਲੋਂ ਰੱਖਿਆ ਗਿਆ, ਜਿਹਦੇ ਵਿੱਚ ਨੌਜਵਾਨ ਵੀਰਾਂ ਨੇ, ਪਿੰਡ ਦੇ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਤੇ ਅੱਜ ਇਸ ਕੈਂਪ ਦਾ ਸੱਤਵਾਂ ਦਿਨ ਹੈਗਾ ਤੇ ਅੱਜ ਇਸ ਕੈਂਪ ਦੀ ਸਮਾਪਤੀ ਵੀ ਹੈਗੀ। ਤੇ ਸੱਤ ਦਿਨ ਦੇ ਇਸ ਕੈਂਪ ਦੇ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈਗਾ। ਬੱਚਿਆਂ ਨੇ ਕਲਾਸਾਂ ਲਾਈਆਂ ਨੇਗੀਆਂ ਤੇ ਨਾਲ ਹੀ ਪ੍ਰਬੰਧਕਾਂ ਵੱਲੋਂ ਸਾਨੂੰ ਹੁਕਮ ਕੀਤਾ ਗਿਆ ਹੈਗਾ ਕਿ ਜਦੋਂ ਆਪਾਂ ਨੇ ਇਸ ਕੈਂਪ ਦੀ ਸਮਾਪਤੀ ਕਰਨੀ ਆ, ਕੈਂਪ ਦੀ ਸਮਾਪਤੀ ਤੋਂ ਬਾਅਦ ਪ੍ਰਬੰਧਕਾਂ ਵੱਲੋਂ ਇੱਕ ਮੁਕਾਬਲੇ ਕਰਵਾਏ ਜਾਣੇ ਨੇਗੇ ਦਸਤਾਰਾਂ ਦੇ, ਦਸਤਾਰ ਕੰਪੀਟੀਸ਼ਨ ਕਰਵਾਇਆ ਜਾਣਾ, ਜਿਹਦੇ ਵਿੱਚ ਬੱਚਿਆਂ ਦੀਆਂ ਪੁਜ਼ੀਸ਼ਨਾਂ ਵੀ ਆਉਣੀਆਂ ਨੇਗੀਆਂ। ਤੇ ਨਾਲ ਹੀ ਪ੍ਰਬੰਧਕਾਂ ਵੱਲੋਂ ਇੱਕ ਹੋਰ ਸੋਹਣਾ ਉਪਰਾਲਾ ਕੀਤਾ ਗਿਆ ਹੈ ਕਿ ਬੱਚਿਆਂ ਦੇ ਲੰਮੇ ਕੇਸਾਂ ਦੇ ਮੁਕਾਬਲੇ ਕਰਵਾਏ ਜਾਣੇ ਨੇਗੇ। ਸੋ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਹੇੜੀਕੇ ਪਿੰਡ ਵਾਲੇ ਸੰਗਤ ਵੱਲੋਂ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਗਿਆ ਹੈਗਾ ਜੀ। ਸੋ ਸਾਡੇ ਕਲੱਬ ਵੱਲੋਂ, ਮਸਤੂਆਣਾ ਸਾਹਿਬ ਦਸਤਾਰ ਕਲੱਬ ਵੱਲੋਂ ਹਰੇਕ ਪਿੰਡ ਪਿੰਡ ਫ੍ਰੀ ਆਫ ਕਾਸਟ ਕੈਂਪ ਲਗਾਏ ਜਾਂਦੇ ਨੇਗੇ ਦਸਤਾਰਾਂ ਦੇ। ਸੱਤ ਦਿਨ ਦਾ ਇਹ ਕੈਂਪ ਹੁੰਦਾ ਹੈਗਾ ਜੀ, ਜਿਹਦੇ ਵਿੱਚ ਪਿੰਡ ਦਾ ਹਰ ਇੱਕ ਨੌਜਵਾਨ ਬੱਚੇ ਜਾਂ ਨੌਜਵਾਨ ਦਸਤਾਰਾਂ ਸਿੱਖ ਸਕਦੇ ਨੇਗੇ, ਦਮਾਲਾ ਸਾਹਿਬ ਸਿੱਖ ਸਕਦੇ ਨੇਗੇ ਜੀ। ਤੇ ਸੱਤ ਦਿਨ ਦੇ ਇਸ ਕੈਂਪ ਦੇ ਵਿੱਚ ਬੱਚਿਆਂ ਨੂੰ ਹਰੇਕ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਪੂਣੀ ਕਰਨ ਤੋਂ ਲੈ ਕੇ ਸਿਰ ਢੱਕਣ ਤੱਕ ਸਾਰੀ ਇੱਕ ਇੱਕ ਚੀਜ਼ ਦੀ ਬੜੀ ਬਰੀਕੀ ਦੇ ਨਾਲ ਬੱਚਿਆਂ ਨੂੰ ਸਿਖਾਈ ਜਾਂਦੀ ਹੈਗੀ। ਤੇ ਸਾਡੇ ਮਸਤੂਆਣਾ ਸਾਹਿਬ ਦਸਤਾਰ ਕਲੱਬ ਦੇ ਵੱਲੋਂ ਹਰ ਇੱਕ ਪਿੰਡ ਦੇ ਨੌਜਵਾਨਾਂ ਨੂੰ, ਹਰ ਇੱਕ ਪਿੰਡ ਦੀ ਕਮੇਟੀ ਨੂੰ ਤੇ ਪਿੰਡ ਦੇ ਸਾਂਝੇ ਮੋਹਤਬਰ ਬੰਦਿਆਂ ਨੂੰ ਇਹ ਅਪੀਲ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਕੈਂਪ ਅਜੇ ਨਹੀਂ ਲੱਗਿਆ ਹੈਗਾ, ਉਹਨਾਂ ਪਿੰਡਾਂ ਦੇ ਵਿੱਚੋਂ ਸਾਨੂੰ ਸਹਿਯੋਗ ਚਾਹੀਦਾ। ਉਹਨਾਂ ਪਿੰਡਾਂ ਦੇ ਵਿੱਚ ਵੀ ਆਪਾਂ ਵੱਧ ਚੜ੍ਹ ਕੇ ਅੱਗੇ ਤੋਂ ਆਪਾਂ ਕੈਂਪ ਲਗਵਾ ਸਕੀਏ ਜੀ।
ਅ, ਕੈਂਪ ਲਗਾਉਣ ਵਾਸਤੇ ਆਪਣਾ ਕਿਸ ਨੂੰ ਕੰ- ਸੰਪਰਕ ਕਰਨਾ ਚਾਹੀਦਾ ਹੈ?
ਇਹ ਸਾਡਾ ਦਫ਼ਤਰ ਬਣਿਆ ਹੋਇਆ ਜੀ ਮਸਤੂਆਣਾ ਸਾਹਿਬ ਦਸਤਾਰ ਕਲੱਬ ਦੇ ਨਾਮ ਦੇ ਉੱਪਰ, ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਤੇ ਜੀ। ਤੇ ਉੱਥੇ ਸਾਨੂੰ ਇੱਕ ਪਿੰਡ ਦੀ ਪੰਚਾਇਤ ਵੱਲੋਂ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਨੂੰ ਇੱਕ ਲੈਟਰ ਪੈਡ ਲਿਖ ਕੇ ਦਿੱਤੀ ਜਾਂਦੀ ਹੈ। ਲੈਟਰ ਪੈਡ ਦੇ ਵਿੱਚ ਬਕਾਇਦਾ ਇਹ ਚੀਜ਼ ਲਿਖੀ ਜਾਂਦੀ ਹੈ ਕਿ ਕਿੰਨੀ ਤਰੀਕ ਤੋਂ ਆਪਾਂ ਕੈਂਪ ਸ਼ੁਰੂ ਕਰ ਸਕਦੇ ਆਂਗੇ ਤੇ ਕਿੰਨੇ ਬੱਚਿਆਂ ਦੇ ਨਾਮ ਸਾਡੇ ਕੋਲੇ ਆ ਚੁੱਕੇ ਨੇਗੇ। ਤੇ ਉਹ ਲੈਟਰ ਪੈਡ ਸਾਡੇ ਦਸਤਾਰ ਕੋਚ ਨੇਗੇ, ਸਾਡੇ ਤਕਰੀਬਨ ਗਰੁੱਪ ਦੇ ਵਿੱਚ ਪੰਜਾਹ ਤੋਂ ਸੱਠ ਕੋਚ ਸਾਹਿਬਾਨ ਨੇਗੇ, ਉਹਨਾਂ ਕੋਚ ਸਾਹਿਬਾਨਾਂ ਦੇ ਵਿੱਚ ਉਹ ਲੈਟਰ ਪੈਡ ਪਹੁੰਚਦੀ ਕੀਤੀ ਜਾਂਦੀ ਹੈ ਤੇ ਜਾਂ ਫਿਰ ਦਫ਼ਤਰ ਦੇ ਵਿੱਚ ਉਹ ਲੈਟਰ ਪੈਡ ਪਹੁੰਚਦੀ ਕੀਤੀ ਜਾਂਦੀ ਹੈ ਜੀ। ਉਹ ਲੈਟਰ ਪੈਡ ਦੇ ਉੱਪਰ ਜਦੋਂ ਲੈਟਰ ਪੈਡ ਮਨਜ਼ੂਰ ਹੋ ਜਾਂਦੀ ਹੈ, ਉਸ ਤੋਂ ਬਾਅਦ ਅੱਗੇ ਅਸੀਂ ਕੈਂਪ ਦੀ ਤਿਆਰੀ ਕਰਦੇ ਹਾਂ।
ਸੋ ਦੋਸਤੋ, ਜੇਕਰ ਤੁਸੀਂ ਵੀ ਕੋਈ ਇਸ ਤਰ੍ਹਾਂ ਦਾ ਕੈਂਪ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਤੇ ਇਸ ਵਕਤ ਬੱਚੇ ਪਹੁੰਚੇ ਹੋਏ ਨੇਗੇ ਤੇ ਉਹ ਦਸਤਾਰ ਸਿਖਲਾਈ ਜ- ਕੀਤੀ ਜਾ ਰਹੀ ਹੈਗੀ। ਤੇ ਸਾਡੇ ਨਾਲ ਨੇ ਭਾਈ ਅਮਰੀਕ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਪ੍ਰੋਗਰਾਮ ਉਲੀਕੇ ਗਏ ਨੇਗੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਹਿਯੋਗ ਕੀਤਾ ਇਹਨਾਂ ਪ੍ਰੋਗਰਾਮਾਂ ਦੇ ਵਿੱਚ। ਉਹ ਵੀ ਆਪਣੇ ਅ, ਕੁਝ ਵਿਚਾਰ ਦੇਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਧੰਨਵਾਦ ਹੈ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਪਿੰਡ ਹੇੜੀਕੇ, ਜਿੱਥੇ ਦਾਸ ਨੂੰ ਮਹਾਰਾਜ ਨੇ ਬੜੀ ਸੇਵਾ ਬਖਸ਼ਿਸ਼ ਕੀਤੀ ਹੈ। ਤੇ ਇਹ ਮਨ ਦੇ ਵਿੱਚ ਰੀਝ ਸੀ ਕਿ ਜੋ ਬੱਚੇ ਸਾਡੇ ਸਿੱਖੀ ਤੋਂ ਦੂਰ ਹੋ ਰਹੇ ਨੇ ਤੇ ਅਸੀਂ ਉਹਨਾਂ ਨੂੰ ਸਿੱਖੀ ਦੇ ਨਾਲ ਜੋੜੀਏ, ਕਿਉਂਕਿ ਅਸੀਂ ਇੱਕ ਤੇ ਪੰਜਾਬੀ ਹੈ ਜਿਹੜੀ ਸਾਡਾ ਊੜਾ ਆੜਾ ਈੜੀ ਸੱਸਾ ਹਾਹਾ, ਇਹ ਤੋਂ ਅਸੀਂ ਮੁਨਕਰ ਹੋ ਰਹੇ ਹਾਂ, ਇਹ ਤੋਂ ਦੂਰ ਹੋ ਰਹੇ ਹਾਂ। ਔਰ ਇੱਕ ਸਾਡੇ ਬੱਚੇ ਨੇ ਜੋ ਚਾਹੇ ਬੱਚੀਆਂ ਨੇ ਚਾਹੇ ਬੱਚੇ ਨੇ, ਉਹ ਜੂੜੇ ਤੋਂ ਔਰ ਲੰਬੀ ਗੁੱਤ ਤੋਂ ਦੂਰ ਹੋ ਰਹੇ ਨੇ। ਸਾਡਾ ਇਹ ਮਨ ਦੀ ਭਾਵਨਾ ਹੈ ਕਿ ਅਸੀਂ ਜਿਹੜਾ ਸਾਡਾ ਛੋਟਾ ਪੋਜ ਹੈ ਬੱਚੇ ਨੇ, ਅਸੀਂ ਉਹਨਾਂ ਨੂੰ ਸਿੱਖੀ ਦੇ ਵੱਲ ਲਾਈਏ, ਜੋ ਸਾਡਾ ਇੱਕ ਮੇਨ ਮਕਸਦ ਹੈ। ਇਹ ਨਹੀਂ ਹੈਗਾ ਗ੍ਰੰਥੀ ਦੀ ਜ਼ਿੰਮ- ਜ਼ਿੰਮੇਵਾਰੀ ਕਿ ਸਵੇਰੇ ਅੰਮ੍ਰਿਤ ਵੇਲੇ ਪੰਜਾਂ ਬਾਣੀ ਦਾ ਨਿਤਨੇਮ ਕਰਤਾ, ਸ਼ਾਮ ਨੂੰ ਦੋ ਬਾਣੀ ਦਾ ਕਰਤਾ, ਚਲੋ ਜੀ ਗ੍ਰੰਥੀ ਵਿਹਲਾ। ਨਹੀਂ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਗ੍ਰੰਥੀ ਸਿੰਘ ਦੀ ਜੇ ਆਪਾਂ ਸਮਝੀਏ ਤਾਂ। ਬੱਚਿਆਂ ਨੂੰ ਸਿੱਧੀ ਚੰਗੀ ਸੇਧ ਦੇਣੀ, ਸੰਗਤ ਨੂੰ ਗੁਰਦੁਆਰਾ ਸਾਹਿਬ ਵਿਖੇ ਜੋੜਨਾ। ਤੇ ਦੇਖੋ ਅੱਜ ਹੁਣ ਕਿੰਨਾ ਇੱਥੇ ਬਹੁਤ ਆਨੰਦਮਈ ਦੇਖੋ ਮਾਹੌਲ ਬਣਿਆ, ਬੱਚੇ ਸਿੱਖ ਰਹੇ ਨੇ, ਬੱਚੀਆਂ। ਕੱਲ੍ਹ ਨੂੰ ਤਕਰੀਬਨ ਸਾਡੇ ਕੋਲ ਜਿਹੜੇ ਕੰਪੀਟੀਸ਼ਨ ਵਿੱਚ ਬੱਚੇ ਸ਼ਾਮਲ ਹੋਣਗੇ, ਘੱਟੋ ਘੱਟ ਤਕਰੀਬਨ ਅੱਸੀ ਤੋਂ ਨੱਬੇ ਦੇ ਕਰੀਬ ਬੱਚੇ ਹੋ ਗਏ ਨੇ। ਤੇ ਉਹਨਾਂ ਦੇ ਵਿੱਚ ਅਸੀਂ ਲੰਬੇ ਕੇਸ ਜਿੱਥੇ ਅਸੀਂ ਮੁੰਡਿਆਂ ਦੇ ਕਰ ਰਹੇ ਹਾਂ, ਉੱਥੇ ਬ- ਬੇਟੀਆਂ ਦੇ ਵੀ ਅੱਠ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ, ਅੱਠ ਸਾਲ ਤੋਂ ਥੱਲੇ ਵਾਲੇ ਬੱਚੇ ਹੋ ਸਕਦੇ ਨੇ ਔਰ ਪੰਦਰਾਂ ਤੋਂ ਉੱਪਰ ਨਹੀਂ। ਇਸ ਕਰਕੇ ਬੜਾ ਉਤਸ਼ਾਹ ਹੈ, ਬੜੇ ਬੱਚੇ ਅ, ਇਸ ਦੇ ਵਿੱਚ ਸ਼ਾਮਲ ਲੈਣ ਵਾਸਤੇ ਆਪਣੇ ਨਾਂ ਜੋ ਲਿਖਾ ਰਹੇ ਨੇ। ਤੇ ਅਸੀਂ ਧੰਨਵਾਦ ਕਰਦੇ ਹਾਂ ਇਹ ਸਮੁੱਚੀ ਨਗਰ ਪੰਚਾਇਤ ਦਾ, ਇਸ ਨਗਰ ਦੇ ਸਮੁੱਚੇ ਅ, ਪ੍ਰਬੰਧਕ ਕਮੇਟੀ ਦਾ, ਗੁਰਦੁਆਰਾ ਸਾਹਿਬ ਜੀ ਦਾ, ਔਰ ਇੱਥੋਂ ਜਿਹੜੇ ਵੱਡੇ ਬਾਬਾ ਜੀ ਨੇ ਹੈੱਡ ਗ੍ਰੰਥੀ ਬਾਬਾ ਜਸਵਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਯੋਗਦਾਨ ਹੈਗਾ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਡਾਕਟਰ ਸਾਹਿਬ ਜਗਤਾਰ ਸਿੰਘ ਜੀ, ਜਿਨ੍ਹਾਂ ਦਾ ਲੋਕਬਾਣੀ ਚੈਨਲ ਚੱਲ ਰਿਹਾ ਹੈ YouTube ਦੇ, ਇਹਨਾਂ ਨੇ ਵੀ ਬਹੁਤ ਸਾਥ ਦਿੱਤਾ ਹੈ, ਕਿਉਂਕਿ ਅਸੀਂ ਪੱਚੀ ਤਰੀਕ ਤੋਂ ਲੈ ਕਰਕੇ ਇਕੱਤੀ ਤਰੀਕ ਤੱਕ ਜਿੱਦਾਂ ਇਹਨਾਂ ਨੇ ਪਹਿਲਾਂ ਦੱਸਿਆ ਹੈ ਕਿ ਸੁਖਮਨੀ ਸਾਹਿਬ ਦੇ ਜਾਪ ਬੀਬੀਆਂ ਭੈਣਾਂ ਵੱਲੋਂ ਤਕਰੀਬਨ ਵਧਿਆ ਹੀ ਜਾਂਦਾ ਹੈ। ਢਾਈ ਸੌ ਤੋਂ ਲੈ ਕੇ ਤਿੰਨ ਸੌ ਤੱਕ ਬੱਚੀ ਜੋ ਬੀਬੀਆਂ ਨੇ, ਉਹ ਸੁਖਮਨੀ ਸਾਹਿਬ ਵਿੱਚ ਭਾਗ ਲੈ ਚੁੱਕੀਆਂ ਨੇ। ਸੋ ਬੜੀ ਮਹਾਰਾਜ ਨੇ ਕਿਰਪਾ ਕਰੀ ਹੈ ਜੀ। ਸੋ ਅਸੀਂ ਧੰਨਵਾਦ ਕਰਦੇ, ਸਾਡੇ ਕੋਚ ਸਾਹਿਬ ਖੜ੍ਹੇ ਨੇ ਜੋ ਬੇੜੇ ਤੋਂ ਆਉਂਦੇ ਨੇ, ਵੀਰ ਜੀ ਮਸਤੂਆਣਾ ਸਾਹਿਬ ਦੀ ਸੰਸਥਾ ਦੇ ਨਾਲ ਜੁੜੇ ਹੋਏ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬੜੀ ਬੱਚਿਆਂ ਨੂੰ ਸਿਖਾਉਣਾ ਬਹੁਤ ਔਖਾ ਹੈ, ਕੱਲੀ ਕੱਲੀ ਗੱਲ, ਕਿੱਦਾਂ ਲੜ ਲਾਉਣਾ ਹੈ, ਕਿੱਦਾਂ ਪੂਣੀ ਕਰਨੀ ਹੈ, ਕਿੱਦਾਂ ਇਹ ਬੜਾ ਬਰੀਕੀ ਨਾਲ ਸਮਝਾ ਰਹੇ ਨੇ। ਬਹੁਤ ਬਹੁਤ ਧੰਨਵਾਦ ਹੈ। ਗੁਰੂ ਮਹਾਰਾਜ ਇਸ ਨਗਰ ਨੂੰ ਔਰ ਇਸ ਪ੍ਰਬੰਧਕ ਕਮੇਟੀ ਨੂੰ ਔਰ ਸਾਨੂੰ ਵੀ ਇਹ ਬਲ ਬਖਸ਼ੇ ਕਿ ਅਸੀਂ ਸਾਡਾ ਆਉਣ ਵਾਲਾ ਜਿਹੜਾ ਭਵਿੱਖ ਹੈ, ਬੱਚੇ ਨੇ, ਉਹਨਾਂ ਨੂੰ ਅਸੀਂ ਸਿੱਖੀ ਦੇ ਨਾਲ ਜੋੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਕਹਾਂਗੇ ਕਿ ਪੱਗ ਤੇ ਸਿੱਖ ਇਹ ਦੋਨੇ ਹੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰੀ ਹੋ ਗਏ ਨੇਗੇ। ਖਾਸ ਕਰ ਪੰਜਾਬੀਆਂ ਨੂੰ ਹਰੇਕ ਨੂੰ ਦਸਤਾਰ ਸਜਾਉਣੀ ਚਾਹੀਦੀ ਹੈ ਤਾਂ ਕਿ ਉਹ ਆਪਣੇ ਗੁਰੂਆਂ ਵੱਲੋਂ ਬਖਸ਼ਿਸ਼ ਕੀਤੀ ਹੋਈ ਅ, ਸਨਮਾਨ ਹੈ ਜਿਹੜਾ, ਉਹ ਆਪਾਂ ਬਰਕਰਾਰ ਰੱਖ ਸਕੀਏ। ਉਹ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਆ ਦਿਓ ਕਿ ਉਹ ਆਪਣੇ ਅ, ਵਾਲ ਨਾ ਕਟਵਾਉਣ ਤੇ ਦਸਤਾਰ ਸਜਾਉਣ। ਇਸ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।